ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਸਤੇ ਤੋਹਫੇ ਵਿਖਾਉਣੇ ਆ ਹੌਲੇ ਭਾਅ ਦੇ। ਬਾਈ ਜੀਵਨ ਕੋਲੇ ਪਹੁੰਚੇ ਆ ਪਿੰਡ ਹਰੀਕੇ ਕਲਾਂ ਤੇ ਚਾਰ ਨਗ ਵਿਕਾਊ ਆ, ਚਾਰੇ ਵਿਕਾਊ ਆ। ਤੇ ਦੋਸਤੋ, ਇੱਕ ਵਿੱਚੋਂ ਸੂਈ ਆ ਤੇ ਤਿੰਨ ਗੱਭਣਾਂ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਆ ਦੋਸਤੋ, ਉਹਨੂੰ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ ਜੀਵਨ ਜੀ?
ਵਧੀਆ ਵਧੀਆ ਬਾਈ।
ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
81949।
81949।
44400।
44432। ਠੀਕ ਹੈ। ਅੱਜ ਬਾਈ ਆਪਣੇ ਕੋਲੇ ਚਾਰ ਨਗ ਆ ਸੇਲ।
ਹਾਂਜੀ ਹਾਂਜੀ।
ਇਹ ਜਿਹੜੀ ਸੂਈ ਸਵਾਈ ਵਹਿੜ ਆ, ਇਹ ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ, ਕੱਲ ਸੂਈ ਆ ਬਾਈ।
ਦੂਜਾ ਸੂਆ ਹੈ ਤੇ ਕੱਲ ਸੂਈ ਆ। ਮਗਰ ਵੱਛੀ ਆ ਬਾਈ?
ਹਾਂ, ਮਗਰ।
ਠੀਕ ਹੈ। ਤੇ ਕੀ ਦੁੱਧ ਰਿਕਾਰਡ ਰੱਖੂਗੀ ਇਹ?
ਦੁੱਧ ਇਹ ਹੁਣ ਹੈਗਾ ਜੀ 16-20 ਲੀਟਰ ਬੋਲਾ ਹੈਗਾ, ਮੰਨ ਕੇ ਚੱਲ 8-8 ਲੀਟਰ।
16 ਲੀਟਰ ਬੋਲਾ ਦੋਵਾਂ ਵੇਲਿਆਂ ਦਾ।
20-21 ਕਿਲੋ ਦੇ ਦੂਗੀ ਵੈੜ ਖੁੱਲਾ।
20-21 ਕਿਲੋ।
ਹਾਂਜੀ।
ਠੀਕ ਹੈ ਬਾਈ। ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣੀ ਮਾਰਕਿੰਗ ਆ ਤੇ ਵੱਛੀ ਵੀ ਬਹੁਤ ਚੰਗੀ ਆ, ਦੇਖ ਸਕਦੇ ਹੋ ਨਾੜੂਆ ਨਾਲ। ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਥਣ ਸੋਹਣਾ ਲੱਗਿਆ, ਬਾਕਮਾਲ ਥਣ ਤੇ ਹਵਾਨਾ ਸਾਫ ਸੁਥਰਾ। ਚੋਈ ਵੀ ਆ ਦੋਸਤੋ ਇਹ, ਉਸ ਢੰਗ ਨਾਲ ਤੁਸੀਂ ਜੱਜਮੈਂਟ। ਸੀਲ ਸਲਾਗਾ ਦੇਖ ਸਕਦੇ ਹੋ, ਬਾਈ ਹੱਥ ਮਾਰ ਰਿਹਾ ਤੇ ਬਿਲਕੁਲ ਨਹੀਂ ਹਿਲਦੀ ਗੀ। ਥਣਾਂ ਦਾ ਸਾਈਜ਼ ਗੈਪ ਬਹੁਤ ਚੰਗਾ ਹੈ, ਦੇਖ ਸਕਦੇ ਹੋ ਤੁਸੀਂ, ਨੇੜੇ ਕਰਕੇ ਤੁਹਾਨੂੰ ਦਿਖਾਉਣੇ ਆ। ਗੁਲਾਬੀ ਰੰਗ ਦਾ ਕਰਮਾਂ ਵਾਲੀ ਨੇ ਹਵਾਨਾ ਤਿਆਰ ਕੀਤਾ ਹੈ। ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾਵਾਂਗੇ ਪਹਿਲਾਂ, ਫੇਰ ਤੁਹਾਨੂੰ ਤੋਰ ਕੇ ਦਿਖਾਵਾਂਗੇ। ਲਓ ਵੀ ਮਿੱਤਰੋ, ਟਾਈਮ ਵੀ ਤੁਹਾਨੂੰ ਦਿਖਾਵਾਂਗੇ। ਸਾਫ ਸੁਥਰਾ ਬਿਲਕੁਲ ਅਡਰ ਆ। ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਤੇ ਪਾਟਵਾਂ ਹਵਾਨਾ ਜਿਨ੍ਹਾਂ ਨੂੰ ਡਾਕਟਰ ਮੰਨਦੇ ਆ ਵੀ ਚੰਗਾ ਗਿਣਦੇ ਆ, ਖੁੱਚਾਂ ਤੋਂ ਉੱਪਰ ਹਵਾਨਾ। ਤੇ ਕੱਦ ਕਾਠ ਠੀਕ ਆ, ਰਾਜੀ ਪਲੀ ਚੰਗੀ ਆ। ਤੇ ਦੂਜਾ ਸੂਆ ਸੂਈ ਆ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਲਓ ਵੀ ਸੱਜਣੋ, ਹਵਾਨੇ ਦੀ ਜੱਜਮੈਂਟ ਤੁਸੀਂ ਲਾਉਣੀ ਆ। ਸੁਬਾਹ ਚੁਆਈ ਹੋਈ ਵੀ ਆ, ਸਾਰੀ ਸਾਫ਼ ਕੀਤੀ ਹੋਈ ਆ। ਸੁਬਾਹ ਆਥਣ ਨੂੰ ਇਹਨੇ ਪੂਰੀ ਵੱਡੀ ਝੋਲੀ ਤਿਆਰ ਕਰਨੀ ਆ। ਲੈ ਚਲੋ। ਪਿੱਠ ਪੁੜਾ ਚੰਗਾ, ਰੀੜ੍ਹ ਦੀ ਹੱਡੀ ਬਿਲਕੁਲ ਗਜ ਵਰਗੀ ਸਿੱਧੀ ਆ ਦੋਸਤੋ।
ਲਓ ਵੀ ਮਿੱਤਰੋ, ਬਿਲਕੁਲ ਪੱਧਰਾ ਹਵਾਨਾ ਤੇ ਉੱਪਰ ਤੱਕ ਹਵਾਨਾ ਇਹਨੇ ਲਾ ਜਾਣਾ ਸ਼ਾਮ ਨੂੰ। ਤੇ ਟਾਈਮ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, 11:36 ਦਾ ਟਾਈਮ ਆ। ਸਵੇਰ 5 ਵਜੇ ਚਵਾਈ ਹੋਈ ਵੀ ਆ ਤੇ ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਬਸ ਲੈਣ ਦੇ ਨਾਲ ਹੀ ਰੱਖਾਂਗੇ ਜੀ, ਲੰਮਾ ਮੁੱਲ ਨਹੀਂ ਕਰਦੇ ਜੀ।
ਹਾਂਜੀ।
75,000 ਰੁਪਏ ਦੀ ਬਸ ਜੀ।
ਵਾਹ ਬਾਈ ਵਾਹ। ਲਓ ਵੀ ਮਿੱਤਰੋ, 75,000 ਮੁੱਲ ਆ, ਕੋਈ ਹਲਾ ਨਹੀਂ ਵਲਿਆਗਾ।
ਹਾਂ।
ਤੇ ਵਪਾਰ ਲਾਈਨ ਦਾ ਦੋਸਤੋ ਇਹ ਫਾਇਦਾ ਹੁੰਦਾ ਵੀ ਵਪਾਰੀ ਬੰਦਾ ਨਾ ਛੇਤੀ ਰਾਹ ਦੇ ਦਿੰਦਾ, ਜਾਇਜ਼ ਮੁੱਲ ਮੰਗਦਾ ਤੇ ਇਹਦੇ ਵਿੱਚੋਂ ਵੀ ਤੁਹਾਡਾ ਮਾਣ ਤਾਨ ਕੀਤਾ ਜਾਊਗਾ। ਇਸ ਤੋਂ ਅੱਗੇ ਇੱਕ ਜਰਸੀ ਆ ਦੋਸਤੋ, ਪੰਜਾਬ ਦੀ, ਚੰਗੇ ਕੱਦ ਕਾਠ ਵਾਲੀ ਆ, ਇਹਦੇ ਬਾਰੇ ਬਾਈ ਤੋਂ ਪੁੱਛਦੇ ਹਾਂ।
ਦੰਦ ਵਿਖਾਵਾਂ, ਦੋ ਦੰਦ ਆ ਬਾਈ ਪੰਮੇ ਆ ਲੈ। ਇਹ ਵਿਖਾ ਦੇ ਵਿੱਚ ਹੀ।
ਲਓ ਵੀ ਮਿੱਤਰੋ, ਦੋ ਦੰਦ ਆ, ਤੁਸੀਂ ਦੇਖ ਸਕਦੇ ਹੋ, ਮੂੰਹ ਦੀ ਦੋ ਦੰਦ ਆ ਤੇ ਪਹਿਲਾ ਸੂਆ ਸੂੰਦੀ ਆ। ਤੇ ਬਾਈ ਕਿੰਨੇ ਕੁ ਦਿਨ ਲੈ ਜੂ?
ਹਫਤਾ।
ਇੱਕ ਹਫਤਾ, ਠੀਕ ਹੈ ਜੀ।
ਬੋਲੋ।
ਤੇ ਕਿੰਨਾ ਕੁ ਦੁੱਧ ਪਾ ਦੂਗੀ ਪਹਿਲੇ ਸੂਏ ਬਾਈ?
ਦੁੱਧ ਦੇ ਦੂਗੀ 17-18 ਕਿਲੋ ਵੈੜ ਰਾਮ।
ਸੀਮਨ ਦਾ ਨਹੀਂ ਪਤਾ ਕਿਹੜੇ ਦੀ ਹੈ ਬਾਈ ਇਹ?
ਨਹੀਂ।
ਠੀਕ ਹੈ। ਲਓ ਵੀ ਮਿੱਤਰੋ, ਪਹਿਲਾਂ ਮੂੰਹ ਮੱਥਾ ਤੁਹਾਨੂੰ ਦਿਖਾ ਦਈਏ ਇਹਦਾ। ਬਹੁਤ ਚੰਗੀ ਵੱਛੀ ਆ ਦੋਸਤੋ, ਛੋਟਾ ਛੋਟਾ ਕੰਨ ਆ ਤੇ ਮੱਥੇ ਦੇ ਵਿੱਚ ਟੋਆ ਪੈਂਦਾ ਜਿਵੇਂ ਆਮ ਇਹਨਾਂ ਦੇ ਪੈਂਦਾ ਹੁੰਦਾ ਜਰਸੀਆਂ ਦੇ। ਪੰਜਾਬ ਦੀ ਜਰਸੀ ਆ, ਸੋਹਣਾ ਕੱਦ ਕਾਠ ਆ, ਸੋਹਣਾ ਹਵਾਨਾ ਆ, ਤੁਹਾਨੂੰ ਦਿਖਾਉਣੇ ਆ ਨੇੜੇ ਹੋ ਕੇ। ਲਓ ਵੀ ਸੱਜਣੋ, ਗੁਲਾਬੀ ਰੰਗ ਦਾ ਇਹਨੇ ਕਰਮਾਂ ਵਾਲੀ ਨੇ ਹਵਾਨਾ ਤਿਆਰ ਕੀਤਾ, ਦੇਖ ਸਕਦੇ ਹੋ ਤੁਸੀਂ। ਬਹੁਤ ਚੰਗਾ ਥਣ ਲੱਗਿਆ, ਮੋਟਾ ਮੋਟਾ ਥਣ ਆ। ਇਹ ਵਿਰਲ ਬਹੁਤ ਚੰਗੀ, ਅਗਲੇ ਤੋਂ ਅਗਲੇ ਥਣ ਦੀ ਵਿੱਥ ਚੰਗੀ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਦੇਖ ਸਕਦੇ ਹੋ ਤੁਸੀਂ। ਚਾਰਾਂ ਚੁੰਡਾਂ ਤੇ ਵਿੱਥ ਨਾਲ ਥਣ ਲੱਗੇ ਆ। ਸੇਮ ਸਾਈਜ਼ ਆ ਦੋਸਤੋ ਬਿਲਕੁਲ ਥਣਾਂ ਦਾ, ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਦੇਖ ਸਕਦੇ ਹੋ ਦੋਸਤੋ, ਮੋਟਾ ਮੋਟਾ ਥਣ ਆ, ਮੁੱਠੀ ਦੀ ਚੁਆਈ ਵਾਲਾ। ਇਸ ਥਣ ਤੋਂ ਥਣ ਦਾ ਸਾਈਜ਼ ਗੈਪ ਬਹੁਤ ਜ਼ਿਆਦਾ ਚੰਗਾ ਹੈ। ਆ ਕੇ ਤੁਸੀਂ ਦੇਖੋਗੇ ਦੋਸਤੋ, ਤੁਹਾਡੇ ਪਸੰਦ ਆਊਗੀ ਵੈੜ, ਪੰਜਾਬ ਦੀ ਜਰਸੀ ਆ। ਬਾਕੀ ਤੁਹਾਨੂੰ ਤੋਰ ਕੇ ਦਿਖਾਵਾਂ। ਲਓ ਵੀ ਸੱਜਣੋ, ਕੱਦ ਕਾਠ ਚੰਗਾ ਹੈ, ਪੰਜਾਬ ਦੀ ਜਰਸੀ ਆ। ਬਹੁਤ ਸ਼ਾਨਦਾਰ ਹਵਾਨਾ ਤਿਆਰ ਕੀਤਾ। ਵਾਹ ਬਈ, ਮੋੜ ਲਓ ਬਾਈ। ਬਹੁਤ ਸਾਫ ਸੁਥਰੀ ਆ ਦੋਸਤੋ ਵੈੜ, ਕੱਦ ਕਾਠ ਚੰਗਾ ਤੇ ਰਾਜੀ ਪਲੀ ਬਹੁਤ ਆ।
ਹਾਂਜੀ ਇਬਨ ਬਾਈ, ਕੀ ਮੁੱਲ ਕਰਾਂਗੇ ਇਹਦਾ ਆਪਾਂ?
ਬਸ ਕਾਟਾ ਬਾਟਾ ਹੀ 75,000 ਦੀ ਇਹਦੇ।
ਵਾਹ ਬਾਈ ਵਾਹ, ਕੀ ਬਾਤ ਹੈ। ਲਓ ਮਿੱਤਰੋ, 75,000 ਦੀ ਆ, ਕੋਈ ਮਾਣ ਤਾਨ ਮਾੜਾ ਮੋਟਾ ਹੋ ਜੂ ਬਾਈ?
ਬਸ ਕੋਈ ਮਾਣ ਤਾਨ।
ਕਿੰਨੇ ਕੁ ਦਿਨ ਲੈਂਦੀ ਆ ਬਾਈ ਇਹ?
ਹਫਤਾ ਲੈ।
ਇੱਕ ਹਫਤਾ। ਲਓ ਵੀ ਹਫਤੇ ਦੀ ਕੱਚੀ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰਨੀ ਆ। ਇਸ ਤੋਂ ਅੱਗੇ ਇੱਕ HF ਵੈੜ ਆ ਬਹੁਤ ਚੰਗੀ ਤੇ ਜਰਸੀ ਨਾਲ ਕ੍ਰਾਸ ਆ ਦੋਸਤੋ ਇਹ।
ਜਰਸੀ ਨਾਲ ਕਰਾਸ।
ਇਹਦੇ ਬਾਰੇ ਆਪਾਂ ਬਾਈ ਤੋਂ ਪੁੱਛਦੇ ਆ। ਹਾਂਜੀ ਬਾਈ, ਇਹਦੇ ਬਾਰੇ ਦੱਸਿਓ ਜੀ।
ਖੀਰੀ ਵੱਛੀ ਆ, 21-22 ਮਹੀਨੇ ਦੀ ਉਮਰ।
ਮੂੰਹ ਲਓ ਵੀ ਮਿੱਤਰੋ, ਦੋ ਕਰ ਗਈ ਆ, ਇਹ ਵੀ ਦੋ ਕਰ ਗਈ। ਹਾਂਜੀ ਬਾਈ ਜੀ, ਦੋ ਦੰਦ ਆ ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ ਇਹ?
ਇਹ ਅਜੇ ਲੈ ਜੂਗੀ 12 ਤੋਂ 15।
12 ਤੋਂ 15 ਦਿਨ। ਕੀ ਕਪੈਸਿਟੀ ਰੱਖੂ ਬਾਈ ਦੁੱਧ ਦੀ?
ਦੁੱਧ ਦੇਊਗੀ ਵੱਛੀ ਬੜੇ ਆਰਾਮ ਨਾਲ 24-25 ਕਿਲੋ।
ਪਹਿਲੇ ਸੂਏ 25 ਕਿਲੋ। ਲਓ ਵੀ ਮਿੱਤਰੋ, ਜਰਸੀ ਨਾਲ ਕ੍ਰਾਸ ਆ, ਪੰਜਾਬ ਦੀ ਆਪਾਂ ਜਰਸੀ ਇਹਨੂੰ ਕਹਿ ਸਕਦੇ ਆ, HF ਦੇ ਨਾਲ ਕ੍ਰਾਸ ਆ ਦੋਸਤੋ। ਮੂੰਹ ਮੱਥਾ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ, ਵਿਖਾਈ ਕੋਈ। ਬਹੁਤ ਸ਼ਾਨਦਾਰ ਮੂੰਹ ਮੱਥਾ ਦੇਖ ਸਕਦੇ ਹੋ ਤੁਸੀਂ, ਛੋਟਾ ਛੋਟਾ ਕੰਨ ਆ ਤੇ ਕੋਕਾ ਕੋਲਾ ਜਿਹਾ ਰੰਗ ਪੈਂਦਾ, ਥਣ ਹਵਾਨਾ ਬਹੁਤ ਜ਼ਿਆਦਾ ਸ਼ਾਨਦਾਰ ਆ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸ਼ਾਨਦਾਰ ਹਵਾਨਾ ਹੈ, ਦੇਖ ਸਕਦੇ ਹੋ ਤੁਸੀਂ। ਗੁਲਾਬੀ ਰੰਗ ਦੇ ਥਣ ਕਰਮ ਵਾਲੀ ਨੇ ਕੱਢੇ ਨੇ ਵੀ। ਦੋਨਾਂ ਪਾਸਿਆਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਲਓ ਵੀ ਮਿੱਤਰੋ, ਬਹੁਤ ਜ਼ਿਆਦਾ ਸਾਫ਼ ਹਵਾਨੇ ਦੀ ਮਾਲਕਣੀ ਆ। ਦੂਜੇ ਪਾਸੇ ਤੋਂ ਵੀ ਬਿਲਕੁਲ ਸੇਮ ਸਾਈਜ਼ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਆ, ਬਾਕਮਾਲ ਹਵਾਨਾ ਬਣਾਊਗੀ। 14-15 ਦਿਨ ਵੱਛੀ ਨੇ ਲੈ ਜਾਣੇ ਆ। ਥਣ ਤੋਂ ਥਣ ਦਾ ਸਾਈਜ਼ ਗੈਪ ਬਹੁਤ ਹੀ ਸ਼ਾਨਦਾਰ ਆ। ਭਾਅ ਬਾਈ ਦਾ ਬਹੁਤ ਲੋਟ ਆ। ਆਮ ਵਪਾਰ ਲਾਈਨ ਦੇ ਵਿੱਚ ਰੇਟ ਵੱਧ ਦੱਸਿਆ ਜਾਂਦਾ ਦੋਸਤੋ, ਰੇਟ ਬਾਈ ਦੇ ਬਹੁਤ ਜਾਇਜ਼ ਆ। ਤੇ ਤੋਰ ਕੇ ਤੁਹਾਨੂੰ ਦਿਖਾਵਾਂਗੇ। ਗਾਡਰ ਵਰਗੀ ਵਹਿੜ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਪਿੱਠ ਪੁੜਾ ਤੇ ਰੀੜ੍ਹ ਦੀ ਹੱਡੀ ਬਿਲਕੁਲ ਗਾਜਰ ਵਰਗੀ ਸਿੱਧੀ ਆ। ਹਾਂਜੀ, ਬਹੁਤ ਕੱਦ ਕਾਠ ਉੱਚਾ ਦੋਸਤੋ, ਪੰਜਾਬ ਵਾਲੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਹਾਂ। ਸੀਲ ਸਲਾਗਾ ਦੋਸਤੋ, ਪਹਿਲਾ ਸੂਆ ਵੈੜ ਨੇ ਸੂਣਾ ਤੇ ਦੋ ਦੰਦ ਮੂੰਹ ਦੀ ਆ। ਲੈ ਰਾਜੀ ਪਲੀ ਬਹੁਤ ਆ ਦੋਸਤੋ, ਚਮਕ ਦਮਕ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦੇ ਆ। ਸੱਪ ਵਾਂਗੂ ਚਮਕਦੀ ਆ ਦੋਸਤੋ, ਕਾਫੀ ਕਲਰ ਦੇ ਵਿੱਚ ਆ, ਬਹੁਤ ਜ਼ਿਆਦਾ ਸ਼ਾਨਦਾਰ ਆ ਦੋਸਤੋ, ਦੇਖ ਸਕਦੇ ਹੋ ਤੁਸੀਂ।
ਲਓ ਵੀ ਮਿੱਤਰੋ, ਢਿੱਲ ਬਹੁਤ ਪਈ ਆ ਹਜੇ ਤੇ ਉੱਪਰ ਤੱਕ ਇਹਨੇ ਹਵਾਨਾ ਲਾ ਜਾਣਾ, ਤੁਸੀਂ ਦੇਖ ਸਕਦੇ ਹੋ। ਬਾਈ, ਇਹਦਾ ਕੀ ਮੁੱਲ ਕਰਾਂਗੇ ਆਪਾਂ?
ਬਸ ਟਾਟਾ ਪਾਟਾ ਇਹਦਾ 85,000 ਰੁਪਏ।
ਇਹਦਾ 85,000। ਲਓ ਵੀ ਮਿੱਤਰੋ, ਮੁੱਲ ਇਹਦਾ ਵੀ ਬਹੁਤ ਜਾਇਜ਼ ਆ, 85,000 ਮੁੱਲ ਮੰਗਿਆ ਬਾਈ ਨੇ, ਮਾਨ ਤਾਨ ਵੀ ਇਹਦੇ ਵਿੱਚੋਂ ਕੀਤਾ ਜਾਊਗਾ। ਇਸ ਤੋਂ ਇਲਾਵਾ ਦੋਸਤੋ ਇੱਕ ਕੱਚੀ ਵੈੜ ਆ ਦੋਸਤੋ, ਇਹਦੇ ਬਾਰੇ ਬਾਈ ਤੋਂ ਪੁੱਛਦੇ ਆ। ਕੱਦ ਕਾਠ ਰੇਲ ਦੇ ਇੰਜਣ ਵਰਗੀ ਲੰਮੀ ਆ ਦੋਸਤੋ, ਪੰਜਾਬੀਆਂ ਦੇ ਕਹਾਵਤ ਵਾਂਗੂ। ਤੇ ਬਾਈ ਤੋਂ ਇਹਦੇ ਬਾਰੇ ਪੁੱਛਦੇ ਆ। ਬਾਈ, ਇਹਦੇ ਬਾਰੇ ਦੱਸਿਓ ਜੀ।
ਇਹ ਹਜੇ 20 ਦਿਨ ਰਹਿੰਦੇ ਗਾਂ ਦੇ।
ਅੱਛਾ ਜੀ।
ਤੇ 34-35 ਲੀਟਰ ਦੁੱਧ ਇਹਨੇ ਕੱਢਿਆ।
ਤੇ ਕਿੰਨਵਾਂ ਸੂਆ ਸੂਣਾ ਬਾਈ?
ਦੂਜਾ ਸੂਆ ਸੂਣਾ ਹੁਣ।
ਅੱਛਾ, ਪਹਿਲੇ ਸੂਏ 34-35 ਕੱਢਿਆ।
34-35 ਕਿਲੋ ਹਾਂ ਕੱਢਿਆ, ਤੇ ਕੱਚੀ ਜ਼ਰੂਰ ਹੈ, ਜਿਹੜੇ ਕੋਈ ਸਾਂਭਣ ਵਾਲਾ ਹੋਵੇ ਤਾਂ 20 ਦਿਨ 15 ਦਿਨ।
ਵਾਹ ਬਾਈ ਵਾਹ, ਕਿਆ ਬਾਤਾਂ ਹੈ। ਕੱਦ ਕਾਠ ਬਹੁਤ ਆ, ਰਾਜੀ ਪਲੀ ਬਹੁਤ ਆ, ਮਿਲਕ ਵੈਨ ਲਾਸ ਵਰਗੀ ਮੋਟੀ ਆ ਦੋਸਤੋ। ਨੇੜੇ ਹੋ ਕੇ ਤੁਹਾਨੂੰ ਸਾਰਾ ਵਿਖਾਉਣੇ ਹਵਾਨਾ ਇਹਦਾ ਕਰਮਾਂ ਵਾਲੀ ਦਾ। ਮਹੀਨਾ 20 ਦਿਨ ਸੂਣ ਚ ਪਏ ਆ, 20 ਦਿਨ ਬਾਈ ਦੇ ਲਿਖਤੀ ਰੂਪ ਚ ਪਏ ਆ ਤੇ ਇਸ ਤੋਂ ਵੱਧ ਲਿਜਾ ਸਕਦੀ ਹੈ ਦੋਸਤੋ, ਘੱਟ ਨਹੀਂ। ਉੱਪਰ ਤੱਕ ਹਵਾਨਾ ਇਹਨੇ ਲਾ ਜਾਣਾ ਤਿਆਰ ਕਰਕੇ। ਤੇ ਮੌਕੇ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਜ਼ਿਆਦਾ ਸ਼ਾਨਦਾਰ ਥਣ ਲੱਗਿਆ। ਥਣ ਤੋਂ ਥਣ ਦਾ ਗੈਪ ਬਹੁਤ ਜ਼ਿਆਦਾ ਆ, ਮੂਹਰਲੇ ਥਣ ਤੋਂ ਮੂਹਰਲੇ ਥਣ ਦਾ ਵੀ ਗੈਪ ਚੰਗਾ ਤੇ ਮਿਲਕ ਵੇਨ ਇੱਧਰ ਵੀ ਲਾਸ ਵਰਗੀ ਮੋਟੀ ਆ ਦੋਸਤੋ। ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ। ਵੇਲ ਬਹੁਤ ਆ, ਕੱਦ ਕਾਠ ਬਹੁਤ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਤੁਹਾਨੂੰ ਦਿਖਾਵਾਂਗੇ, ਬਹੁਤ ਹੀ ਜ਼ਿਆਦਾ ਸ਼ਾਨਦਾਰ ਵੈੜ ਆ। ਤੋਰ ਕੇ ਦਿਖਾ ਦਿਓ ਬਈ ਇਹ ਵੀ। ਲਓ ਵੀ ਸੱਜਣੋ, ਜਿੰਨੀ ਦਿਨੀ ਦੋਸਤੋ ਤਿਆਰ ਹੋ ਗਈ ਨਾ ਤੇ ਗੱਲਾਂ ਹੋਣਗੀਆਂ। ਚਮਕ ਦਮਕ ਬਾਕਮਾਲ ਆ, ਦੇਖ ਸਕਦੇ ਹੋ ਤੁਸੀਂ। ਚੰਗੇ ਘਰ ਦੀ ਜਾਈ ਆ ਇਹ ਵੀ ਤੇ ਚੰਗੀ ਸਾਂਭ ਸੰਭਾਲ ਹੋਈ ਆ। ਤੇ ਜੇ ਕਿਸੇ ਨੇ ਪਹਿਲਾਂ ਸਾਂਭਣੀ ਆ ਤਾਂ ਲਿਜਾ ਸਕਦੇ ਹੋ ਤੁਸੀਂ। ਹਜੇ 20-22 ਦਿਨ ਇਹਨੇ ਸੂਣ ਚ ਲੈ ਜਾਣੇ ਆ। ਬਹੁਤ ਸ਼ਾਨਦਾਰ ਆ ਦੋਸਤੋ, ਦੇਖ ਸਕਦੇ ਹੋ ਮੂੰਹ ਮੱਥਾ ਪਿਓਰ HF ਚ ਪੈਂਦੀ ਆ। ਲਓ ਸੱਜਣੋ, ਦੇਖ ਸਕਦੇ ਹੋ ਤੁਸੀਂ, ਹਵਾਨਾ ਥੱਲੋਂ ਤੁਹਾਨੂੰ ਦਿਖਾ ਦਿੰਨੇ, ਢਿੱਲ ਇਹਦੀ ਬਹੁਤ ਜ਼ਿਆਦੇ ਆ।
ਉਹ ਇਹ ਤਾਂ।
ਲਓ ਵੀ ਮਿੱਤਰੋ, ਆ ਦਿਨ ਪਏ ਆ ਹਜੇ, ਆਹ ਢਿੱਲ ਨੇ ਸਾਰੀ ਕਵਰ ਕਰਨੀ ਆ, ਬਾਈ ਤੁਹਾਨੂੰ ਦਿਖਾ ਰਿਹਾ। ਸੀਲ ਸਲੱਗ ਦੋਸਤੋ ਹੱਦੋਂ ਜ਼ਿਆਦੇ ਆ, ਦੇਖ ਸਕਦੇ ਹੋ ਤੁਸੀਂ। ਥਣ ਹਵਾਨੇ ਦੀ ਸਾਫ਼ ਆ, ਕੱਦ ਕਾਠ ਬਹੁਤ ਆ। ਇੱਧਰ ਲਈ ਇਹ ਬਾਈ, ਇਹਦਾ ਕੀ ਮੁੱਲ ਕਰਾਂਗੇ ਆਪਾਂ?
ਬਾਕੀ ਤਾਂ ਲੈਣ ਦੇ ਨਾਲ ਹੀ ਇਹਦਾ ਦੱਸਾਂਗੇ ਜੀ, ਜੇ ਤਿਆਰ ਹੋਈ ਉਦੋਂ ਤਾਂ ਗੱਲਾਂ ਹੋਰ ਆ।
ਠੀਕ, ਅੱਜ 1.15 ਦੀ ਆ, ਜਦੋਂ ਤਿਆਰ ਹੋ ਗਈ ਉਦੋਂ ਮੁੱਲ ਹੋਰ ਹੋਊਗਾ।
1.15 ਦੀ ਬਸ ਹੋਊਗੀ ਜੀ।
ਲਓ ਵੀ ਸੱਜਣੋ, ਮਹੀਨਾ ਜਿਵੇਂ ਆਂਹਦੇ ਹੁੰਦੇ ਆ ਸਾਂਭਣੀ ਪਊਗੀ ਤੇ ਉਹ ਖਰਚਾ ਵੀ ਉਹਦੇ ਤੇ ਪਊਗਾ ਜਿਹੜਾ ਕੋਈ ਬਾਅਦ ਚ ਲੈ ਕੇ ਜਾਊਗਾ। ਜਾਇਜ਼ ਮੁੱਲ ਕੀਤੇ ਆ, ਚਾਰ ਨਗ ਅੱਜ ਵਿਕਾਊ ਆ। ਚਾਰਾਂ ਦੀ ਡਿਟੇਲ ਆਪਾਂ ਬਾਈ ਹਰਾਂ ਤੋਂ ਲੈ ਲਈ ਆ। ਚਾਰਾਂ ਚੋਂ ਕੋਈ ਵੀ ਨਗ ਦੋਸਤੋ ਤੁਹਾਡੇ ਪਸੰਦ ਆ ਜਾਂ ਚਾਰੇ ਨਗ ਤੁਹਾਡੇ ਪਸੰਦ ਆ ਤਾਂ ਦੋਸਤੋ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਵਹਿੜਾਂ ਦੱਸਿਓ ਕਮੈਂਟ ਕਰਕੇ ਕਿੱਦਾਂ ਦੀ ਲੱਗੀਆਂ। ਜਲਦੀ ਮਿਲਦੇ ਹਾਂ ਦੋਸਤੋ ਇਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।